ਕੱਪ ਦੇ ਵਿੱਚ ਤਿੰਨ ਸਾਲਾਂ ਤੋਂ ਬਾਅਦ ਆਇਆ ਹੈ ਤੇ ਅਸੀਂ ਵੀ ਮੁੰਡੇ ਦਾ ਮਾਣ ਰੱਖਦੇ ਆਂ ਵੀ ਤਿੰਨ ਕਬੱਡੀਆਂ ਤੇ ਇੱਕੀ ਹਜ਼ਾਰ ਰੁਪਇਆ ਲੱਗ ਗਿਆ ਹੈ। ਗੁਰਦੀਪ ਛੰਨਾ ਭੂਰੀ ਵਾਲਾ, ਦੁਨੀਆ ਦਾ ਟੌਪਰ ਮੱਲ, ਟੋਰਾਂਟੋ ਵਾਲੇ ਬੈਠੇ ਐ, ਐਨ ਕਹਿੰਦੇ ਠੋਕ ਠੋਕ ਕੇ ਮੁੱਲ ਤਾਰਦੇ ਐ ਮੁੰਡੇ ਦਾ, ਠੋਕ ਠੋਕ ਕੇ ਮੁੱਲ ਤਾਰਦੇ ਐ। ਲਓ ਛੰਨਾ ਵਾਲਾ, ਇੱਕ ਵਾਰ ਤਾੜੀਆਂ ਜ਼ੋਰਦਾਰ ਹੋ ਜਾ।
ਪੈ ਗਈ ਹੈ।
ਲਓ ਦੂਜੀ ਰੇਡ ਕਹਿੰਦੇ ਮੈਦਾਨ ਦੇ ਵਿੱਚ ਇੱਕੀ ਹਜ਼ਾਰ ਰਸ਼ਪਾਲ ਸ਼ੀਰਾ ਸ਼ੰਮੇ ਬਰੀਆ ਉਹਦੇ ਸਾਥੀਆਂ ਦੇ ਵੱਲੋਂ ਦਿੱਤਾ ਜਾਵੇਗਾ। ਆਓ ਵੇਖਦੇ ਹਾਂ ਵੀ ਸਾਹਮਣੇ ਵੱਜ ਗਈ ਧੌਲ, ਪਰ ਨੌਜਵਾਨ ਗੁਰਦੀਪ ਭੂਰੀ ਛੰਨਾ ਵਾਲਾ ਅੱਜ ਕਹਿੰਦੇ ਰੁਕ ਛੰਨਾ ਵਾਲਾ ਨੌਜਵਾਨ ਕਹਿੰਦੇ ਵੀ ਤੀਜੀ ਰੇਡ ਇੱਕੀ ਹਜ਼ਾਰ, ਇੱਕੀ ਹਜ਼ਾਰ ਇੱਕੀ ਹਜ਼ਾਰ, ਇੱਕੀ ਹਜ਼ਾਰ।
ਲੱਗਿਆ ਹੋਇਆ।
ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। ਦੁਨੀਆ ਦਾ ਵੱਡਾ ਮੱਲ ਹੈ, ਦੁਨੀਆ ਦਾ ਟੌਪਰ ਮੱਲ ਹੈ। ਬੜੇ ਲੰਮੇ ਚੁੰਨੀ ਪੱਤੜ ਉਹਨਾਂ ਵੱਲੋਂ ਕਹਿੰਦੇ ਇੱਕ ਇੱਕ ਹਜ਼ਾਰ ਰੁਪਏ ਦੇ ਵੱਡੇ ਮਾਨ ਸਨਮਾਨ ਪੂਜੇ ਕੀਤੇ ਗਏ ਆ। ਲਓ ਅਗਲੀ ਰੇਡ ਪਾਉਣ ਲਈ ਨੌਜਵਾਨ ਛੰਨਾ ਵਾਲਾ ਗੁਰਦੀਪ ਸਿੰਘ ਭੂਰੀ, ਦੁਨੀਆ ਦਾ ਟੌਪਰ ਮੱਲ ਇਸ ਵੇ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ, ਪਰ ਵੇਖਦੇ ਵੀ ਕੌਣ ਨੌਜਵਾਨ। ਲਓ ਧਾਮੀ ਸਾਹਿਬ ਕੀ ਲਾਣਗੇ ਕਿ ਵੀ ਪੁਆਇੰਟ ਜਿਹੜਾ।